Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਦਾ ਦਾਸ ਦੇ YouTube channel music teacher ਤੇ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦਾ ਕਿ ਆਪ ਸਭ ਚੜ੍ਹਦੀ ਕਲਾ 'ਚ ਹੋਵੋਗੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਾਵਨ ਬਾਣੀ ਦਾ kirtan ਕਰਨਾ ਆਪਾਂ ਇਸ ਚੈਨਲ ਰਾਹੀਂ ਸਿੱਖਦੇ ਹਾਂ। ਬਹੁਤ ਸਾਰੇ ਸਬਸਕ੍ਰਾਈਬਰ ਅਤੇ ਪ੍ਰੇਮੀ ਇਸ ਚੈਨਲ ਨਾਲ ਜੁੜੇ ਹੋਏ ਨੇ, ਜਿਹੜੇ ਬਹੁਤ ਸਪੋਰਟ ਕਰਦੇ ਨੇ। ਆਪ ਜੀ ਦਾ ਧੰਨਵਾਦ। ਕੁਝ ਵੀਰਾਂ ਨੇ ਬੇਨਤੀ ਕੀਤੀ ਸੀ, ਇੱਥੇ ਕੁਝ ਭੈਣਾਂ ਨੇ ਬੇਨਤੀ ਕੀਤੀ ਸੀ ਕਿ ਇਹ ਸ਼ਬਦ ਜਿਹੜਾ ਸਿਖਾਇਆ ਜਾਵੇ। ਭਾਈ ਸਾਹਿਬ ਭਾਈ ਸੁਰਿੰਦਰ ਸਿੰਘ ਜੀ, ਨਛੱਤਰ ਸਿੰਘ ਜੀ, hajuriragi ਸ੍ਰੀ ਦਰਬਾਰ ਸਾਹਿਬ, ਉਹਨਾਂ ਦਾ ਗਾਇਨ ਕੀਤਾ ਹੋਇਆ ਸ਼ਬਦ ਹੈ Jo Jo Dise so so Rogi, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਰਾਗ ਭੈਰੋਂ ਦੇ ਵਿੱਚ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਦਾ 1140 ਅੰਗ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹ ਸ਼ਬਦ ਸੁਭਾਇਮਾਨ ਹੈ। ਆਓ ਸਾਰੇ ਆਪਾਂ ਅੱਜ ਇਹਨੂੰ ਗਾਇਨ ਕਰਨਾ ਸਿੱਖਾਂਗੇ। ਭਾਈ ਸਾਹਿਬ ਨੇ ਇਸ ਸ਼ਬਦ ਦਾ ਗਾਇਨ ਜਿਹੜਾ ਰਾਗ ਸਿਵਰੰਜਨੀ ਵਿੱਚ ਕੀਤਾ ਹੋਇਆ ਜੀ, ਜਿਹਦੇ ਵਿੱਚ ਗਾ ਕੋਮਲ ਲੱਗਦਾ ਹੈ, ਪਾ, ਧਾ ਅਤੇ ਸਾ, ਇਹਨਾਂ ਸੁਰਾਂ ਨੂੰ ਵਰਤ ਕੇ ਆਪਾਂ, ਅਤੇ ਮਾਂ ਤੀਬਰ ਵੀ ਕਿਤੇ ਕਿਤੇ ਅੰਤਰੇ 'ਚ ਆਏਗਾ, ਆਪਾਂ ਇਹਨਾਂ ਸੁਰਾਂ ਨੂੰ ਵਰਤ ਕੇ ਸ਼ਬਦ ਗਾਇਨ ਕਰਨਾ ਸਿੱਖਾਂਗੇ। ਭੈਣਾਂ ਦੇ ਸਕੇਲ ਤੋਂ ਮੈਂ ਨਾਲ ਨਾਲ ਦੱਸਾਂਗਾ। ਭੈਣਾਂ ਨੂੰ ਬੇਨਤੀ ਹੈ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖਣਾ। ਵੀਰਾਂ ਦੇ ਸਕੇਲ ਤੋਂ ਬਾਅਦ ਮੈਂ ਭੈਣਾਂ ਦੇ ਸਕੇਲ ਤੇ ਗਾਣਾ ਦੱਸਾਂਗਾ। ਆਓ ਸਾਰੇ ਸ਼ੁਰੂ ਕਰਦੇ ਹਾਂ ਜੀ। ਤਾਲ ਕਹਿਰਵਾਂ ਦੇ ਵਿੱਚ ਇਹ ਸ਼ਬਦ ਉਹਨਾਂ ਨੇ ਗਾਇਨ ਕੀਤਾ ਹੈ। Jo Jo Dise so so Rogi, Jo Jo Dise so so Rogi, ਰੋਗ ਰਹਿਤ ਮੇਰਾ ਸਤਿਗੁਰ ਜੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। Jo Jo Dise so so Rogi, Jo Jo Dise so so Rogi, ਰੋਗ ਰਹਿਤ ਮੇਰਾ ਸਤਿਗੁਰ ਜੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਹਉਮੈ ਰੋਗ ਮਾਨੁਖ ਕੋ ਦੀਨਾ, ਹਉ ਮੈਂ ਰੋਗ ਮਾਨੁਖ ਕੋ ਦੀਨਾ, ਕਾਮ ਰੋਗ ਮੈਂ ਗਲ ਬਸ ਕੀਨਾ। ਕਾਮ ਰੋਗ ਮੈਂ ਗਲ ਬਸ ਕੀਨਾ, ਦ੍ਰਿਸ਼ਟ ਰੋਗ ਬਚ ਮੋਏ ਪਤੰਗਾ। ਦ੍ਰਿਸ਼ਟ ਰੋਗ ਬਚ ਮੋਏ ਪਤੰਗਾ, ਨਾਦ ਰੋਗ ਖਪ ਗਏ ਕੁਰੰਗਾ। ਨਾਦ ਰੋਗ ਖਪ ਮੋਏ ਕੁਰੰਗਾ, ਜੋ ਜੋ ਦਿਸੈ ਸੋ ਸੋ ਰੋਗੀ, ਜੋ ਜੋ ਦਿਸੈ ਸੋ ਸੋ ਰੋਗੀ। ਰੋਗ ਰਹਿਤ ਮੇਰਾ ਸਤਿਗੁਰ ਜੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਆਓ ਜੀ ਆਪਾਂ ਇਹਨੂੰ ਗਾਇਨ ਕਰਨਾ ਸਿੱਖਦੇ ਹਾਂ ਜੀ। ਇਹ ਸ਼ਬਦ ਰੀਤ ਬਹੁਤ ਸੌਖੀ ਹੈ, ਬਸ ਥੋੜ੍ਹਾ ਜਿਹਾ ਇਹਦਾ ਟੈਕਟ ਸਮਝਣਾ ਹੈ, ਥੋੜ੍ਹਾ ਜਿਹਾ ਇਹਦਾ ਤਰੀਕਾ ਸਮਝਣਾ ਹੈ ਕਿ ਭਾਈ ਸਾਹਿਬ ਨੇ ਇਹਨੂੰ ਕਿਸ ਤਰੀਕੇ ਨਾਲ ਇਹਨੂੰ ਗਾਇਨ ਕੀਤਾ ਹੋਇਆ। ਆਓ ਜੀ ਆਪਾਂ ਦੇਖਦੇ ਹਾਂ, ਰਾਗ ਸ਼ਿਵਰੰਜਨੀ ਦੇ ਵਿੱਚ ਇਹਨੂੰ ਗਾਇਨ ਕੀਤਾ। ਸ਼ੁਰੂ ਇੱਥੋਂ ਹੋਣਾ ਜੀ, ਸਾ ਤੋਂ। ਜੋ ਜੋ ਦੀਸੈ ਸੋ ਸੋ ਰੋਗੀ, ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ। ਦੇਖੋ, ਰੋਗ ਰਹਿਤ ਮੇਰਾ ਸਤਿਗੁਰ ਜੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਇਹ ਹੋ ਗਈ ਜੀ ਅਸਥਾਈ। ਹੁਣ ਅੱਗੇ ਆਪਾਂ ਅੰਤਰਾ ਸਿੱਖਦੇ ਹਾਂ, ਪਾ ਤੋਂ ਸ਼ੁਰੂ ਹੋਣਾ। ਹਉ ਮੈਂ ਰੋਗ ਮਾਨੁਖ ਕੋ ਦੀਨਾ, ਹਉ ਮੈਂ ਰੋਗ ਮਾਨੁਖ ਕੋ ਦੀਨਾ। ਦੋ ਵਾਰੀ ਬੋਲ ਕੇ ਫਿਰ ਕਾਮ ਰੋਗ ਮੈਂ ਗਲ ਬਸ ਕੀਨਾ। ਕਾਮ ਰੋਗ ਮੈਂ ਗਲ ਬਸ ਕੀਨਾ। ਫਿਰ ਅਗਲੀ ਲਾਈਨ ਬਿਲਕੁਲ ਇਸ ਤਰ੍ਹਾਂ, ਦ੍ਰਿਸ਼ਟ ਰੋਗ ਪਚ ਮੋਏ ਪਤੰਗਾ। ਦ੍ਰਿਸ਼ਟ ਰੋਗ ਪਚ ਮੋਏ ਪਤੰਗਾ। ਨਾਦ ਰੋਗ ਖਪ ਗਏ ਕੁਰੰਗਾ। ਨਾਦ ਰੋਗ ਖਪ ਮੋਏ ਖਪ ਗਏ ਕਰੰਗਾ। ਵਾਪਸੀ ਦੇਖੋ ਕਿੰਨਾ ਸਥਾਈ ਤੇ। ਨਾਦ ਰੋਗ ਖਪ ਗਏ ਕੁਰੰਗਾ। ਪਾ ਮਾ ਧਾ ਪਾ ਮਾ ਗਾ ਰੇ ਗਾ ਰੇ ਸਾ ਸਾ। Jo Jo Dise so so Rogi. ਲਓ ਜੀ, ਆਪਾਂ ਅਸਥਾਈ ਤੇ ਅੰਤਰਾ ਕੀਤਾ ਹੈ ਵੀਰਾਂ ਦੇ ਸਕੇਲ ਤੋਂ। ਭੈਣਾਂ ਦੇਖ ਲੈਣ। ਭੈਣਾਂ ਦਾ ਸਕੇਲ ਚੌਥਾ ਕਾਲਾ ਜਿਨ੍ਹਾਂ ਦਾ, ਉਹਨਾਂ ਦਾ ਗਾ ਕੋਮਲ ਲੱਗੇਗਾ ਇਸ ਸ਼ਬਦ ਵਿੱਚ ਅਤੇ ਨੀ ਸ਼ੁੱਧ ਵੀ ਲੱਗੇਗੀ, ਨੀ ਸ਼ੁੱਧ ਵੀ ਲੱਗੇਗੀ। ਇਸ ਕਰਕੇ ਆਪ ਜੀ ਨੇ ਧਿਆਨ ਨਾਲ ਵੀਡੀਓ ਨੂੰ ਦੇਖਣਾ ਜੀ। Jo Jo Dise so so Rogi. ਫਿਰ ਦੇਖੋ, Jo Jo Dise so so Rogi. ਰੋਗ ਰਹਿਤ ਮੇਰਾ, ਰੋਗ ਰਹਿਤ ਮੇਰਾ ਸਤਿਗੁਰ ਜੋਗੀ।
ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਹਾਂਜੀ, ਹੁਣ ਅੱਗੇ ਅੰਤਰਾ ਕਰਦੇ ਹਾਂ ਆਪਾਂ। ਪਾ ਤੋਂ ਸ਼ੁਰੂ ਹੋਣਾ। ਹਉ ਮੈਂ ਰੋਗ ਮਾਨੁਖ ਕੋ ਦੀਨਾ, ਹਉ ਮੈਂ ਰੋਗ ਮਾਨੁਖ ਕੋ ਦੀਨਾ। ਇਸ ਤੋਂ ਬਾਅਦ ਇੱਥੇ ਆ ਜਾਣਾ ਸਾਹ ਤੇ। ਕਾਮ ਰੋਗ ਮੈਂ ਗਲ ਬਸ ਕੀਨਾ, ਕਾਮ ਰੋਗ ਮੈਂ ਗਲ ਬਸ ਕੀਨਾ। ਫਿਰ ਅੱਗੇ ਦ੍ਰਿਸ਼ਟ ਰੋਗ ਪਚ ਮੂਏ ਪਤੰਗਾ, ਦ੍ਰਿਸ਼ਟ ਰੋਗ ਪਚ ਮੂਏ ਪਤੰਗਾ। ਨਾਦ ਰੋਗ ਖਪ ਗਏ ਕੁਰੰਗਾ, ਨਾਦ ਰੋਗ ਖਪ ਗਏ ਕਰੰਗਾ। Jo Jo Dise so so Rogi. ਲਓ ਜੀ, ਇਹ ਸ਼ਬਦ ਆਪ ਜੀ ਨੇ ਸਾਰੇ ਅੰਤਰੇ ਇਸੇ ਤਰ੍ਹਾਂ ਲਗਾ ਲੈਣਾ। ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਆਪ ਜੀ ਨੂੰ ਇਹ ਸ਼ਬਦ ਕਿੱਦਾਂ ਦਾ ਲੱਗਿਆ ਸਿੱਖ ਕੇ, ਕਿਉਂਕਿ ਜਿਸ ਹਿਸਾਬ ਨਾਲ ਭਾਈ ਸਾਹਿਬ ਨੇ ਗਾਇਆ ਹੋਇਆ ਉੱਦਾਂ ਦਾ ਤੇ ਅਸੀਂ ਨਹੀਂ ਗਾ ਸਕਦੇ, ਪਰ ਫਿਰ ਵੀ ਅਸੀਂ ਕੋਸ਼ਿਸ਼ ਕਰ ਸਕਦੇ ਹਾਂ ਗੁਰਸ਼ਬਦ ਨਾਲ ਜੁੜਨ ਵਾਸਤੇ। ਆਪ ਜੀ ਨੂੰ ਸ਼ਬਦ ਪਿਆਰਾ ਲੱਗਦਾ ਹੈ, ਸੰਗਤਾਂ ਨੇ ਬਹੁਤ ਪਿਆਰ ਕੀਤਾ ਇਸ ਸ਼ਬਦ ਨੂੰ, ਮੈਂ ਵੀ ਬੜੇ ਆਨੰਦ ਨਾਲ ਸੁਣਦਾ ਹੁੰਦਾ ਭਾਈ ਸਾਹਿਬ ਤੋਂ, ਅਤੇ ਉਮੀਦ ਕਰਦਾ ਕਿ ਆਪ ਜੀ ਨੂੰ ਇਹ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ। ਮੈਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ, ਅਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਚੈਨਲ ਨਾਲ ਜੁੜੇ ਰਹਿਣਾ। ਅਗਲੀ ਵੀਡੀਓ ਵਿੱਚ ਜਲਦੀ ਮਿਲਦੇ ਹਾਂ। ਮੈਨੂੰ ਸੁਜੈਸਟ ਕਰਨਾ ਕਿ ਕਿਹੜੇ ਸ਼ਬਦ ਦੀ ਵੀਡੀਓ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।